ਸੁਖਦੇਵ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾਹ, ਹੀਰਾ ਸਿੰਘ, ਬਲਵਿੰਦਰ ਸਿੰਘ ਭੁੰਦੜ, ਦਲਜੀਤ ਸਿੰਘ ਚੀਮਾ, gulzarsinghranike। ਇਸ ਲਈ ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਾਈ ਗਈ। ਇਹ ਕੱਲ੍ਹ ਬੀਤੇ 3/12/2024 ਨੂੰ ਸ਼੍ਰੀ Darbar Sahib ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਲਈ ਬਣੇ ਜੋ ਟੋਇਲਟਾਂ ਨੇ, ਜੋ ਵਾਸ਼ਰੂਮ ਨੇ, ਉਹਨਾਂ ਦੀ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ ਔਰ ਮੈਨੇਜਰ Darbar Sahib ਇਹਨਾਂ ਦੀ ਹਾਜ਼ਰੀ ਚਿੰਨਤ ਕਰੇਗਾ। ਉਪਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਂਜਣਗੇ, 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ। ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਲਾਈ ਜਾਣੀ ਹੈ, ਇਹਨਾਂ ਸਾਰਿਆਂ ਦੇ ਗਲ ਵਿੱਚ ਜਿਨ੍ਹਾਂ ਦੇ ਨਾਂ ਲਏ ਗਏ ਨੇ, ਇਹਨਾਂ ਸਾਰਿਆਂ ਦੇ ਗਲ ਵਿੱਚ ਤਖਤੀ ਪਾਈ ਜਾਣੀ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਾਈ ਜਾਂਦੀ ਹੈ। ਜਸਪਾਲ ਸਿੰਘ ਮੈਨੇਜਰ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ, ਉਹ ਹੇਠਾਂ ਜਾਣ, ਨਾਲ ਸਰਦਾਰ ਭਗਵੰਤ ਸਿੰਘ ਢਗੇੜਾ ਮੈਨੇਜਰ ਸ਼੍ਰੀ Darbar Sahib, ਉਹ ਲਾ ਕੇ ਤੇ ਇਹਨਾਂ ਦੇ ਗਲ ਵਿੱਚ ਜਿਹਨਾਂ ਦੇ ਨਾਂ ਬੋਲੇ ਗਏ ਨੇ, ਇਹਨਾਂ ਦੇ ਗਲ ਵਿੱਚ ਤਖਤੀ ਪਾਉਣ।
ਜਿਹੜੇ ਹੁਣ ਫੈਸਲੇ ਉਹਦੇ ਪਹਿਲੇ ਪ੍ਰਧਾਨ ਜੀ ਨੇ ਸਾਰੇ।
ਫੈਸਲਾ ਮਨਜ਼ੂਰ ਹੈ ਜੀ ਤੁਹਾਨੂੰ?
ਹਾਂ ਹਾਂ, ਪੂਰਾ ਪੂਰਾ।
ਤੁਸੀਂ ਕੱਲ ਆਓਗੇ ਜੀ ਸੇਵਾ ਕਰਨ ਵਾਸਤੇ?
ਹਾਂ, ਜਿਹੜੇ ਜਿਹੜੇ ਟਾਈਮ ਉਹਨਾਂ ਦਿੱਤੇ ਉਸੇ ਹਿਸਾਬ ਨਾਲ ਕਰਾਂ।
Ranike ਸਾਹਿਬ, ਅਕਾਲੀ ਦਲ ਹੁਣ ਇੱਕ ਸਟੇਜ ਉੱਤੇ ਨਜ਼ਰ ਆਏਗੀ, ਜਿਸ ਤਰ੍ਹਾਂ ਬਾਗੀ ਧੜਾ, ਦਾਗੀ ਧੜਾ ਜਿਹੜੀ ਗੱਲ ਕੀਤੀ ਹੈ ਕਿ ਸਾਰੇ ਅਕਾਲੀ ਦਲ ਵਰਕਰ ਇਸੇ ਤਰੀਕੇ ਨਾਲ ਰਹਿਣਗੇ, ਹੁਣ ਵਾਪਸੀ ਆਉਣਗੇ ਸਾਰੇ?
ਦੇਖੋ, ਜੋ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਨੇ ਫੈਸਲਾ ਜਿਹੜਾ ਦਿੱਤਾ ਸੇਵਾ ਦਾ, ਪਹਿਲੀ ਗੱਲ ਤੇ ਉਹ ਸਾਰੇ ਹੀ ਇਸ ਚੀਜ਼ ਨੂੰ ਮੰਨਦੇ ਆ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਹਨੂੰ ਬਖਸ਼ਿਸ਼ ਸਮਝ ਕੇ ਪ੍ਰਵਾਨ ਵੀ ਤੇ ਸੇਵਾ ਵੀ ਕਰਾਂਗੇ ਜਿੰਨੀ ਜਿੰਨੀ ਉਹਨਾਂ ਲਈ।
ਠੀਕ ਹੈ, ਧੰਨਵਾਦ।
ਜਿਹੜੇ ਹੁਣ ਫੈਸਲੇ ਉਹਦੇ ਪਹਿਲੇ ਪ੍ਰਧਾਨ ਜੀ ਨੇ ਸਾਰੇ।
ਫੈਸਲਾ ਮਨਜ਼ੂਰ ਹੈ ਜੀ ਤੁਹਾਨੂੰ?
ਹਾਂ ਹਾਂ, ਪੂਰਾ ਪੂਰਾ।
ਤੁਸੀਂ ਕੱਲ ਆਓਗੇ ਜੀ ਸੇਵਾ ਕਰਨ ਵਾਸਤੇ?
ਹਾਂ, ਜਿਹੜੇ ਜਿਹੜੇ ਟਾਈਮ ਉਹਨਾਂ ਦਿੱਤੇ ਉਸੇ ਹਿਸਾਬ ਨਾਲ ਕਰਾਂਗੇ।
Ranike ਸਾਹਿਬ, ਅਕਾਲੀ ਦਲ ਹੁਣ ਇੱਕ ਸਟੇਜ ਉੱਤੇ ਨਜ਼ਰ ਆਏਗੀ, ਜਿਸ ਤਰ੍ਹਾਂ ਬਾਗੀ ਧੜਾ, ਦਾਗੀ ਧੜਾ ਜਿਹੜੀ ਗੱਲ ਕੀਤੀ ਹੈ ਕਿ ਸਾਰੇ ਅਕਾਲੀ ਦਲ ਵਰਕਰ ਇਸੇ ਤਰੀਕੇ ਨਾਲ ਰਹਿਣਗੇ, ਹੁਣ ਵਾਪਸੀ ਆਉਣਗੇ ਸਾਰੇ?
ਦੇਖੋ, ਜੋ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਨੇ ਫੈਸਲਾ ਜਿਹੜਾ ਦਿੱਤਾ ਸੇਵਾ ਦਾ, ਪਹਿਲੀ ਗੱਲ ਤੇ ਉਹ ਸਾਰੇ ਹੀ ਇਸ ਚੀਜ਼ ਨੂੰ ਮੰਨਦੇ ਆ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਹਨੂੰ ਬਖਸ਼ਿਸ਼ ਸਮਝ ਕੇ ਪ੍ਰਵਾਨ ਵੀ ਤੇ ਸੇਵਾ ਵੀ ਕਰਾਂਗੇ ਜਿੰਨੀ ਜਿੰਨੀ ਉਹਨਾਂ ਲਈ।
ਠੀਕ ਹੈ, ਧੰਨਵਾਦ।
ਜਿਹੜੇ ਹੁਣ ਫੈਸਲੇ ਉਹਦੇ ਪਹਿਲੇ ਪ੍ਰਧਾਨ ਜੀ ਨੇ ਸਾਰੇ।
ਫੈਸਲਾ ਮਨਜ਼ੂਰ ਹੈ ਜੀ ਤੁਹਾਨੂੰ?
ਹਾਂ ਹਾਂ, ਪੂਰਾ ਪੂਰਾ।
ਤੁਸੀਂ ਕੱਲ ਆਓਗੇ ਜੀ ਸੇਵਾ ਕਰਨ ਵਾਸਤੇ?
ਹਾਂ, ਜਿਹੜੇ ਜਿਹੜੇ ਟਾਈਮ ਉਹਨਾਂ ਦਿੱਤੇ ਉਸੇ ਹਿਸਾਬ ਨਾਲ ਕਰਾਂਗੇ।
Ranike ਸਾਹਿਬ, ਅਕਾਲੀ ਦਲ ਹੁਣ ਇੱਕ ਸਟੇਜ ਉੱਤੇ ਨਜ਼ਰ ਆਏਗੀ, ਜਿਸ ਤਰ੍ਹਾਂ ਬਾਗੀ ਧੜਾ, ਦਾਗੀ ਧੜਾ ਜਿਹੜੀ ਗੱਲ ਕੀਤੀ ਹੈ ਕਿ ਸਾਰੇ ਅਕਾਲੀ ਦਲ ਵਰਕਰ ਇਸੇ ਤਰੀਕੇ ਨਾਲ ਰਹਿਣਗੇ, ਹੁਣ ਵਾਪਸੀ ਆਉਣਗੇ ਸਾਰੇ?
ਦੇਖੋ, ਜੋ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਨੇ ਫੈਸਲਾ ਜਿਹੜਾ ਦਿੱਤਾ ਸੇਵਾ ਦਾ, ਪਹਿਲੀ ਗੱਲ ਤੇ ਉਹ ਸਾਰੇ ਹੀ ਇਸ ਚੀਜ਼ ਨੂੰ ਮੰਨਦੇ ਆ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਹਨੂੰ ਬਖਸ਼ਿਸ਼ ਸਮਝ ਕੇ ਪ੍ਰਵਾਨ ਵੀ ਤੇ ਸੇਵਾ ਵੀ ਕਰਾਂਗੇ ਜਿੰਨੀ ਜਿੰਨੀ ਉਹਨਾਂ ਲਈ।
ਠੀਕ ਹੈ, ਧੰਨਵਾਦ।
ਜਿਹੜੇ ਹੁਣ ਫੈਸਲੇ ਉਹਦੇ ਪਹਿਲੇ ਪ੍ਰਧਾਨ ਜੀ ਨੂੰ ਸਾਰੇ।
ਫੈਸਲਾ ਮਨਜ਼ੂਰ ਹੈ ਜੀ ਤੁਹਾਨੂੰ?
ਹਾਂ, ਪੂਰਾ ਪੂਰਾ।
ਤੁਸੀਂ ਕੱਲ ਆਓਗੇ ਜੀ ਸੇਵਾ ਕਰਨ ਵਾਸਤੇ?
ਹਾਂ, ਜਿਹੜੇ ਜਿਹੜੇ ਟਾਈਮ ਉਹਨਾਂ ਦਿੱਤੇ ਉਸੇ ਹਿਸਾਬ ਨਾਲ ਕਰਾਂਗੇ।
Ranike ਸਾਹਿਬ, ਅਕਾਲੀ ਦਲ ਹੁਣ ਇੱਕ ਸਟੇਜ ਉੱਤੇ ਨਜ਼ਰ ਆਏਗੀ, ਜਿਸ ਤਰ੍ਹਾਂ ਬਾਗੀ ਧੜਾ, ਦਾਗੀ ਧੜਾ ਜਿਹੜੀ ਗੱਲ ਕੀਤੀ ਹੈ ਕਿ ਸਾਰੇ ਅਕਾਲੀ ਦਲ ਵਰਕਰ ਇਸੇ ਤਰੀਕੇ ਨਾਲ ਰਹਿਣਗੇ, ਹੁਣ ਵਾਪਸੀ ਆਉਣਗੇ ਸਾਰੇ?
ਦੇਖੋ, ਜੋ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਨੇ ਫੈਸਲਾ ਜਿਹੜਾ ਦਿੱਤਾ ਸੇਵਾ ਦਾ, ਪਹਿਲੀ ਗੱਲ ਤੇ ਉਹ ਸਾਰੇ ਹੀ ਇਸ ਚੀਜ਼ ਨੂੰ ਮੰਨਦੇ ਆ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਹਨੂੰ ਬਖਸ਼ਿਸ਼ ਸਮਝ ਕੇ ਪ੍ਰਵਾਨ ਵੀ ਤੇ ਸੇਵਾ ਵੀ ਕਰਾਂਗੇ ਜਿੰਨੀ ਜਿੰਨੀ ਉਹਨਾਂ ਲਈ।
ਠੀਕ ਹੈ, ਧੰਨਵਾਦ।
ਜਿਹੜੇ ਹੁਣ ਫੈਸਲੇ ਉਹਦੇ ਪਹਿਲੇ ਪ੍ਰਧਾਨ ਜੀ ਨੂੰ ਸਾਰੇ।
ਫੈਸਲਾ ਮਨਜ਼ੂਰ ਹੈ ਜੀ ਤੁਹਾਨੂੰ?
ਹਾਂ, ਪੂਰਾ ਪੂਰਾ।
ਤੁਸੀਂ ਕੱਲ ਆਓਗੇ ਜੀ ਸੇਵਾ ਕਰਨ ਵਾਸਤੇ?
ਹਾਂ, ਜਿਹੜੇ ਜਿਹੜੇ ਟਾਈਮ ਉਹਨਾਂ ਦਿੱਤੇ ਉਸੇ ਹਿਸਾਬ ਨਾਲ ਕਰਾਂਗੇ।
Ranike ਸਾਹਿਬ, ਅਕਾਲੀ ਦਲ ਹੁਣ ਇੱਕ ਸਟੇਜ ਉੱਤੇ ਨਜ਼ਰ ਆਏਗੀ, ਜਿਸ ਤਰ੍ਹਾਂ ਬਾਗੀ ਧੜਾ, ਦਾਗੀ ਧੜਾ ਜਿਹੜੀ ਗੱਲ ਕੀਤੀ ਹੈ ਕਿ ਸਾਰੇ ਅਕਾਲੀ ਦਲ ਵਰਕਰ ਇਸੇ ਤਰੀਕੇ ਨਾਲ ਰਹਿਣਗੇ, ਹੁਣ ਵਾਪਸੀ ਆਉਣਗੇ ਸਾਰੇ?
ਦੇਖੋ, ਜੋ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਨੇ ਫੈਸਲਾ ਜਿਹੜਾ ਦਿੱਤਾ ਸੇਵਾ ਦਾ, ਪਹਿਲੀ ਗੱਲ ਤੇ ਉਹ ਸਾਰੇ ਹੀ ਇਸ ਚੀਜ਼ ਨੂੰ ਮੰਨਦੇ ਆ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਹਨੂੰ ਬਖਸ਼ਿਸ਼ ਸਮਝ ਕੇ ਪ੍ਰਵਾਨ ਵੀ ਤੇ ਸੇਵਾ ਵੀ ਕਰਾਂਗੇ ਜਿੰਨੀ ਜਿੰਨੀ ਉਹਨਾਂ ਲਈ।
ਠੀਕ ਹੈ, ਧੰਨਵਾਦ।